ਜਿਹੜਾ ਪੂਰਾ ਨਾਂ ਆ ਉਹ ਕੀ ਹੈਗਾ ਵਾ? ਬ- ਛੋਟਾ ਨਾਂ ਏਕਮ ਆ। ਅਸਲ 'ਚ ਜਿਹੜੇ ਕਬੱਡੀ ਉਹਨੂੰ ਲੋਕ ਪਿਆਰ ਕਰਦੇ ਨੇ ਕਬੱਡੀ ਜਗਤ ਵਿੱਚ, ਉਹਨਾਂ ਨੂੰ ਪੂਰਾ ਨਾਂ ਨਹੀਂ ਪਤਾ, ਅਸਲ ਨਾਂ ਕੀ ਹੈ ਇਹਦਾ?
ਅਜੇਪਾਲ ਸਿੰਘ ਜੀ।
ਅਜੇਪਾਲ ਸਿੰਘ।
ਹਾਂਜੀ, ਅਜਪਾਲ ਸਿੰਘ ਜੀ ਉਹਦਾ ਨਾਮ।
ਤੇ ਮੈਨੂੰ ਇਸ ਤੋਂ ਵੀ ਕਬੱਡੀ ਦੀ ਗੱਲ ਕਰੀਏ, ਕਬੱਡੀ ਵਿੱਚ ਕਿਸ ਤਰ੍ਹਾਂ ਆਉਣਾ ਹੋਇਆ, ਕਬੱਡੀ 'ਚ ਕਿਸ ਤਰ੍ਹਾਂ ਸਬੱਬ ਬਣਿਆ ਏਕਮ ਦਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ। ਕਿੰਨੀ ਕੁ ਮਿਹਨਤ ਕਰਨੀ ਪਈ ਇਸ ਚੀਜ਼ ਨੂੰ ਲੈ ਕੇ, ਤੇ ਪੜ੍ਹਾਈ ਦੀ ਗੱਲ ਕਰੀਏ, ਪੜ੍ਹਾਈ ਕਿੱਥੋਂ ਤੱਕ ਕੀਤੀ ਇਹਨੇ?
ਹਾਂ, ਪੜ੍ਹਾਈ ਵੀ ਇਹਨੇ ਬਹੁਤ ਕੀਤੀ ਆ, ਪਲੱਸ ਟੂ ਤੀਕਰ ਭਾਜੀ ਕੀਤੀ ਆ। ਤੇ ਇੱਕ ਮੈਨੂੰ ਕਬੱਡੀ ਦਾ ਸ਼ੁਰੂ ਤੋਂ ਸ਼ੌਂਕ ਜੀ, ਜ- ਜ- ਛੋਟੇ ਬ- ਹੁੰਦੇ ਤੋਂ ਹੀ ਸ਼ੌਂਕ ਸੀ।
ਹੂੰ
ਇਹਨਾਂ ਜਾਣਾ ਇੱਥੋਂ ਖੇਡਣ ਮੱਲਣ, ਆਖਣਾ ਸੀ, ਸਾਨੂੰ ਪਤਾ ਵੀ ਨਹੀਂ ਹੁੰਦਾ। ਤੇ ਇਹਨਾਂ ਉੱਥੇ ਜਾਣ ਕੇ ਇਹਨੇ ਬਾਅਦ ਚੋਂ ਨਿੱਕਰਾਂ ਜਿਹੀਆਂ ਧੋਂਦੇ ਹੋਣਾ ਮਿੱਟੀ ਵਾਲੀਆਂ, ਤੇ ਮੈਂ ਆਖਣਾ ਵੀ ਇਹ ਕਿਉਂ ਧੋਣਾ ਵਾ? ਆਂਦਾ ਮੈਂ ਇਹਨੇ ਕਹਿਣਾ ਵੀ ਨਹੀਂ ਮੈਨੂੰ ਵੀ ਤੂੰ ਮੰਮਾ ਮੇਰੇ ਕੱਪੜੇ ਧੋ, ਆਪ ਹੀ ਧੋਣੇ। ਤੇ ਫਿਰ ਇਹਨੂੰ ਮੈਨੂੰ ਪਤਾ ਲੱਗਾ ਵੀ ਇਹ ਕਬੱਡੀ ਉੱਥੇ ਖੇਡਦਾ ਵਾ ਕਾਵੇ ਸਰਕਾਰਾਂ ਦੇ।
ਤੇ ਮੈਨੂੰ ਇਸ ਤੋਂ ਵੀ ਗੱਲ ਕਰੀਏ ਪਰਿਵਾਰ ਦੀ, ਪਰਿਵਾਰ ਵਿੱਚ ਕਿੰਨੇ ਜੀ ਨੇ, ਅ, ਕਿੰਨੀਆਂ ਭੈਣਾਂ ਦਾ ਕ- ਜਿਹੜਾ ਏਕਮ ਇਕੱਲਾ ਭਰਾ ਆ?
ਇਹ ਪੰਜ ਭੈਣਾਂ ਦਾ ਵੀਰ ਜੋ ਸਵਾ ਲੱਖ।
ਸਵਾ ਲੱਖ।
ਹਾਂਜੀ।
ਕਿੰਨੇ ਕੁ ਅਰਦਾਸ ਬੇਨਤੀ ਕਰਕੇ, ਕਿੰਨੇ ਕੁ ਮੱਥੇ ਟੇਕ ਕੇ ਉਹ ਸੱਚੇ ਪਾਤਸ਼ਾਹ ਕੋਲ ਏਕਮ ਨੂੰ ਮੰਗਿਆ ਸੀ ਤੁਸੀਂ?
ਬਹੁਤ ਅਰਦਾਸਾਂ ਕੀਤੀਆਂ। ਤਿੰਨਾਂ ਭੈਣਾਂ ਤੋਂ ਇਹ ਵੱਡਾ ਛੋਟਾ ਜੋ ਤੇ ਦੋ ਭੈਣਾਂ ਤੋਂ ਵੱਡਾ।
ਤੇ ਮੈਨੂੰ ਇਸ ਤੋਂ ਵੀ ਘਰ ਦੇ ਹਾਲਾਤ ਕੀ ਨੇ, ਉਹਨਾਂ ਦੇ ਜਿਹੜੇ ਪਿਤਾ ਜੀ ਨੇ ਉਹ ਕੀ ਕੰਮ ਕਰਦੇ ਨੇ ਤੇ ਘਰ 'ਚ ਕਿਸ ਤਰ੍ਹਾਂ ਦੇ ਹਾਲਾਤ ਸੀ? ਅੱਜ ਅਸੀਂ ਦੇਖਿਆ ਅੱਜ ਲੈਂਟਰਾਂ ਵਾਲੇ ਕਮਰੇ ਪਏ ਹੋਏ ਸੀ, ਪਹਿਲਾਂ ਕੀ ਹਾਲਾਤ ਸੀ ਜਦੋਂ ਇਹ ਪਰਿਵਾਰ ਛੋਟੇ ਸੀ ਬੱਚੇ? ਦਰਸ਼ਕਾਂ ਨੂੰ ਸਾਂਝਾ ਕਰ ਦਿਓ।
ਹਾਂਜੀ ਭਾਜੀ, ਇਹ ਪਹਿਲਾਂ ਸਾਡਾ ਇੱਕ ਹੀ ਕਮਰਾ ਹੁੰਦਾ ਸੀ। ਬਹੁਤ ਔਖਾ ਸੀ ਭਾਜੀ ਸਾਨੂੰ ਰਹਿਣਾ ਸਹਿਣਾ ਵੀ, ਕਿਉਂਕਿ ਰਿਸ਼ਤੇਦਾਰ ਵੀ ਆਉਂਦੇ ਸੀ ਤੇ ਭੈਣਾਂ ਵੀ ਪੰਜ ਹੀ, ਤੁਹਾਨੂੰ ਪਤਾ ਫਿਰ ਬੇਟੀਆਂ ਵੀ ਇਦਾਂ ਵੀ ਇਹ ਸਾਰਿਆਂ ਨੇ ਇੱਕੋ ਥਾਂ ਹੀ ਬਹਿਣਾ ਖਲੋਣਾ ਬਹੁਤ ਔਖਾ ਸੀ। ਫਿਰ ਇਦਾਂ ਹੀ ਹੌਲੀ ਹੌਲੀ ਮਾਲਕ ਦੀ ਕਿਰਪਾ ਹੋਈ, ਕੁਛ ਇਹਨਾਂ ਨੇ ਆਪ ਨਾਲ ਦੈ ਪਿਆ ਵੀਰ ਆਪਣੇ ਪਾਪਾ ਦੇ ਨਾਲ ਕੰਮ ਕਰਨਾ।
ਕੀ ਕੰਮ ਕਰਦਾ ਏਕਮ?
ਏਕਮ ਦੈ ਪਿਆ ਸੀ ਨਾਲ ਡੈਡੀ ਦੇ ਆਪਣੇ ਤੇ ਬਾਹਰ ਜਾਣ ਦਿਹਾੜੀ।
ਦਿਹਾੜੀ ਜਾਂਦਾ ਹੈ।
ਹਾਂ, ਦਿਹਾੜੀ ਜਾਂਦਾ ਸੀ।
ਮੈਨੂੰ ਇਸ ਤੋਂ ਵੀ ਕਿੰਨੇ ਕੁ ਭੈਣ ਜੀ ਅ, ਗਰੀਬੀ ਦੇ ਹਾਲਾਤ, ਕਿੰਨੇ ਕੁ ਮਾੜਾ ਸਮਾਂ, ਕਿੰਨਾ ਕੁ ਦੌਰ ਦੇਖਿਆ? ਕਿਉਂਕਿ ਜਿਵੇਂ ਪੰਜ ਭੈਣਾਂ ਸੀ, ਚੌਥਾ ਏਕਮ, ਛੇ ਜਣੇ ਸੀ ਅ, ਤੇ ਦੋ ਜੀ ਤੁਸੀਂ ਹੋਗੇ, ਅੱਠ ਦਸ ਜਣੇ ਇੱਕੋ ਕਮਰੇ 'ਚ ਰਹਿਣਾ। ਰੋਜੀ ਰੋਟੀ ਦੀ ਗੱਲ ਕਰੀ, ਹਾਂ, ਦਾਦੀ ਵੀ ਨਾਲ ਰਹਿੰਦੇ ਨੇ। ਇਹਨੇ ਜੀ ਜੋ ਘਰ ਦੇ ਇੱਕੋ ਕਮਰੇ 'ਚ ਰਹਿੰਦੇ ਸੀ, ਰੋਟੀ ਪਾਣੀ ਦੀ ਕਿੰਨੀ ਕੁ ਮੁਸ਼ਕਲ ਆਉਂਦੀ ਸੀ, ਕਿੰਨੇ ਕੁ ਮਾੜੇ ਹਾਲਾਤਾਂ ਵਿੱਚ ਉਹਨਾਂ ਨੂੰ ਲੰਘਣਾ ਪਿਆ?
ਬਹੁਤ ਜ਼ਿਆਦੇ। ਹਿਸਾਬ ਨਾਲ ਦਿਨੇ ਖਾ ਲਈ ਦੀ, ਸ਼ਾਮਾਂ ਦਾ ਫਿਕਰ ਹੁੰਦਾ ਸੀ ਭਾਜੀ। ਸ਼ਾਮਾਂ ਨੂੰ ਖਾ ਲਈ ਦੀ, ਦਿਨ ਦਾ ਫਿਕਰ ਹੁੰਦਾ ਸੀ ਵੀ ਹੁਣ ਉਹਨਾਂ ਕਹਿਣਾ ਕੋਈ ਗੱਲ ਨਹੀਂ, ਜੇ ਕੰਮ ਮਿਲੂਗਾ, ਫੇਰਾ ਮਿਲੂਗਾ, ਕੋਈ ਗੱਲ ਨਹੀਂ, ਮੈਂ ਲੈ ਆਊਂ, ਤੁਸੀਂ ਤੁਸੀਂ ਇੰਨੀ ਚਿੰਤਾ ਨਾ ਕਰੋ, ਪਾਪਾ ਇਹਦੇ ਨੇ ਕਹਿਣਾ।
ਇਹ ਗੱਲ ਕਰੀ ਏਕਮ ਦੀ, ਏਕਮ ਨੇ ਕਿੰਨੇ ਕੁ ਅ, ਪੜ੍ਹਾਈ ਕਿੱਥੋਂ ਤੱਕ ਕੀਤੀ ਆ, ਕਿਹੜੇ ਸਕੂਲ 'ਚ ਕੀਤੀ ਆ? ਤੇ ਜੇ ਗੱਲ ਕਰੀਏ ਵੀ ਦਿਹਾੜੀ ਜਾਂਦਾ ਰਿਹਾ ਵਾ, ਕਿਹੜੀ ਕਿਹੜੀ ਦਿਹਾੜੀ ਜਾਂਦਾ ਰਿਹਾ, ਕਿੰਨੀ ਕੁ ਮਿਹਨਤ ਕਰਦਾ ਰਿਹਾ ਤੁਹਾਡੇ ਵਾਸਤੇ?
ਬਹੁਤ ਕਰਦਾ ਰਿਹਾ ਮਿਹਨਤ। ਪਹਿਲਾਂ ਪ੍ਰਾਈਵੇਟ ਪੜ੍ਹਿਆ ਪੰਜ ਕਲਾਸਾਂ, ਬਾਅਦ ਚੋਂ ਅਸੀਂ ਸਰਕਾਰੀ ਸਕੂਲ ਪਾਤਾ ਏਕਮ ਨੂੰ। ਫਿਰ ਉੱਥੇ ਇਹਨੇ ਕੀਤੀ ਪੂਰੀ ਪੜ੍ਹਾਈ ਆਪਣੀ।
ਪੂਰੀ ਕੀਤੀ।
ਹਾਂ, ਕੁਛ ਬੋਰਡ ਸਕੂਲ ਨਹੀਂ ਉੱਥੇ ਕੀਤੀ ਆ, ਕੁਛ ਇੱਥੇ ਪਿੰਡ ਹੀ ਫਤਾਹਪੁਰ ਚ ਕੀਤੀ ਆ।
ਤੇ ਮੈਨੂੰ ਇਸ ਵੀ ਜਦੋਂ ਅ, ਏਕਮ ਕਬੱਡੀ ਖੇਡਦਾ ਹੁੰਦਾ ਸੀ, ਕਦੀ ਤੁਸੀਂ ਉਹਨੂੰ ਰੋਕਿਆ ਟੋਕਿਆ ਹੋਊਗਾ, ਕਦੀ ਗੁੱਸੇ ਕੀਤਾ ਹੋਊਗਾ ਵੀ ਤੂੰ ਇਹ ਕਿਹੜੇ ਕੰਮ ਕਰ ਗਿਆ, ਪੜ੍ਹ ਲਿਖ, ਸ਼ਾਇਦ ਕੋਈ ਵੱਡਾ ਅਫਸਰ ਬਣ ਜਾਏਗਾ, ਪੜ੍ਹਾਈ ਕਰ, ਕਦੀ ਇਸ ਤਰ੍ਹਾਂ ਹੋਇਆ ਤੁਹਾਡੇ ਨਾਲ ਕਦੀ?
ਨਹੀਂ ਜੀ, ਮੈਂ ਨਹੀਂ ਸਰ, ਕਦੀ ਨਹੀਂ ਕੀਤੀ ਏਦਾਂ ਗੱਲ, ਕਦੀ ਨਹੀਂ ਆਖਿਆ ਸੀ।
ਹੂੰ
ਇਹੀ ਇਹਨੇ ਕਹਿੰਦੇ ਹੁੰਦੇ, ਇਹਦਾ ਡੈਡੀ ਕਹਿੰਦਾ ਹੁੰਦਾ ਵੀ ਤੂੰ ਫੌਜ 'ਚ ਭਰਤੀ ਜ਼ਰੂਰ ਹੋਣਾ।
ਹੋ ਸੁਪਨਾ ਸੀ ਪਾਪਾ ਦਾ।
ਹਾਂ, ਉਹਦਾ ਸੁਪਨਾ ਇਹੀ ਸੀ ਕਿ ਫੌਜ 'ਚ ਜ਼ਰੂਰ ਭਰਤੀ ਹੋਣਾ ਪੁੱਤ, ਪਰ ਬਹੁਤ ਕੋਸ਼ਿਸ਼ ਕੀਤੀ ਉਹਨੇ, ਇਹ ਨਹੀਂ ਵੀ ਨਹੀਂ ਕੀਤੀ।
ਹੂੰ ਭਰਤੀਆਂ ਰੱਖੀਆਂ।
ਭਰਤੀਆਂ ਵੇਖੀਆਂ, ਦੋ ਤਿੰਨ ਵੇਖੀਆਂ ਜੇ, ਪਰ ਨਹੀਂ ਗੱਲ ਬਣੀ ਭਾਜੀ। ਫਿਰ ਹਾਰ ਕੇ ਉਹ ਇੱਧਰ ਆਂਦਾ, ਮੈਂ ਫੇਰ ਕਿਹਾ, ਮਹਾ ਹੁਣ ਵੇਖਣੀ ਨਹੀਂ ਭਰਤੀ। ਆਂਦਾ ਨਹੀਂ ਮੰਮੀ ਇਹੋ ਵਾਰੀ, ਹੁਣ ਬਸ ਵੇਖ ਲਈ ਜਿਹੜੀ ਵੇਖ ਲਈ।
ਤੇ ਮੈਨੂੰ ਇਸ ਵੀ ਹੁਣ ਜਿਵੇਂ ਗੋਪੀ ਅ, ਫੰਦੀਪੁਰੀਆ ਇਹਨਾਂ ਦੇ ਉਸਤਾਦ ਨੇ, ਉਹਨਾਂ ਨੇ ਇੱਥੇ ਹੱਥ ਰੱਖ ਦਿੱਤਾ ਵਾ ਅਤੇ ਏਕਮ ਅੱਜ ਇੱਕ ਵਧੀਆ ਕਬੱਡੀ ਦਾ ਪਲੇਅਰ ਬਣ ਗਿਆ, ਵਧੀਆ ਜਾਫੀ ਬਣ ਗਿਆ ਵਾ। ਹੁਣ ਦੂਰ ਦੂਰ ਤੱਕ ਨਾਂ ਹੁੰਦਾ ਵੀ ਇਹ ਸ਼ਾਗਿਰਦ ਜਿਹੜਾ ਵਾ ਗੋਪੀ ਫਰੰਦੀਪੁਰੀ ਦਾ ਵਾ।
ਹਾਂਜੀ,
ਕਿੰਨਾ ਕੁ ਚੰਗਾ ਲੱਗਦਾ ਹੁਣ, ਕਿੰਨਾ ਕੁ ਮਾਨ ਸਨਮਾਨ ਮਿਲਦਾ ਵਾ ਜਦੋਂ ਲੋਕ ਇਹਨਾਂ ਪਿਆਰ ਕਰਦੇ ਨੇ ਏਕਮ ਨੂੰ, ਏਕਮ ਦੇ ਪਰਿਵਾਰ ਨੂੰ ਕਹਿੰਦੇ ਵੀ ਏਕਮ ਦਾ ਅ, ਘਰ ਆ ਜਾਂ ਏਕਮ ਦਾ ਪਰਿਵਾਰ ਜਾ ਰਿਹਾ, ਕਿੰਨਾ ਕੁ ਚੰਗਾ ਲੱਗਦਾ ਤੁਹਾਨੂੰ?
ਬਹੁਤ ਜ਼ਿਆਦਾ। ਕੋਈ ਸਾਨੂੰ ਨਾ ਪੁੱਛਣ ਵਾਲੀ ਗੱਲ ਹੀ ਨਹੀਂ ਸਰ। ਬਹੁਤ ਸਾਰੇ ਵਾਧੂ ਇੱਜ਼ਤ ਕਰਦੇ, ਬਾਹਰ ਅੰਦਰ ਲੰਘਦੇ ਆਉਂਦਿਆਂ ਜਾਂਦਿਆਂ ਸਾਰੇ ਭੈਣ ਭਰਾ ਬੜੀ ਇੱਜ਼ਤ ਕਰਦੇ ਆ। ਪੁੱਤ ਵੀ ਜਿਹੜੇ ਸਾਡੇ ਵਾਧੂ ਇੱਜ਼ਤ ਕਰਦੇ ਨੇ, ਜਿਹੜੇ ਸਾਡੇ ਵੀ ਵੀਰ ਦੇ ਨਾਲ ਏਕਮ ਦੇ ਨਾਲ ਰਹਿੰਦੇ ਆ, ਹੁਣ ਵੀ ਪੂਰੀ ਸਪੋਰਟ ਦਿੰਦੇ ਸਾਨੂੰ।
ਜਦੋਂ ਏਕਮ ਪਹਿਲੀ ਵਾਰੀ ਕੱਪ ਜਿੱਤ ਕੇ ਆਇਆ ਸੀ, ਉਦੋਂ ਤੁਹਾਡੇ ਚਿਹਰੇ ਤੇ ਕਿੰਨੀ ਖੁਸ਼ੀ ਸੀ, ਹੋਰ ਕੀ ਨਾਮ ਲੈ ਕੇ ਆਇਆ ਸੀ ਉਦੋਂ, ਤੁਹਾਡਾ ਇਹਦੇ ਬਾਰੇ ਕੀ ਕਹਿਣਾ ਸੀ?
ਹਾਂਜੀ, ਬਹੁਤ ਬਹੁਤ। ਆਹ ਵੇਖੋ ਮੋਟਰਸਾਈਕਲ ਲਿਆਂਦਾ ਜਿੱਤ ਕੇ, ਉਹ ਵੀ ਨਹੀਂ ਖੁਸ਼ੀ ਸੰਭਾਲੀ ਜਾਂਦੀ ਸਾਡੇ ਕੋਲ ਵੀ ਬਹੁਤ ਮਾਲਕ ਨੇ ਕਿਰਪਾ ਕੀਤੀ ਸਾਨੂੰ। ਹਜੇ ਵੀ ਭੈਣ ਭਰਾ ਆਂਦੇ ਵੀ ਤੁਸੀਂ ਹਜੇ ਤੱਕ ਸ਼ੁਰੂਆਤਾਂ ਹੀ ਨੇ।
ਸਹੀ ਗੱਲ ਹੈ।
ਹਾਂ, ਅਜੇ ਤਾਂ ਸ਼ੁਰੂਆਤਾਂ ਹੀ ਆ, ਉਹਦੀ ਦੇਣ ਦਾ ਅਸੀਂ ਕੋਈ ਮੁੱਲ ਨਹੀਂ ਦੇ ਸਕਦੇ ਮਾਲਕ
ਕਦੀ ਸੋਚਿਆ ਸੀ ਵੀ ਘਰ 'ਚ, ਜਿਸ ਘਰ 'ਚ ਕਦੀ ਸਾਈਕਲ ਨਹੀਂ ਸੀ ਲਿਆਂਦਾ, ਕਦੀ ਸੋਚਿਆ ਨਹੀਂ ਸੀ ਵੀ ਸਾਈਕਲ ਲਵਾਂਗੇ, ਉਸ ਘਰ ਵਿੱਚ ਮੋਟਰਸਾਈਕਲ, ਸੋਨਾ ਜਾਂ ਇੰਨਾ ਪੈਸਿਆਂ ਦਾ ਮਾਨ ਸਨਮਾਨ ਮਿਲਣ ਪਿਆ? ਕਦੀ ਸੋਚਿਆ ਸੀ ਮਾਂ ਪਿਓ ਮਾਂ ਪਿਓ ਨੇ ਵੀ ਇੰਨਾ ਸਾਡੇ ਪੁੱਤ ਨੂੰ ਇੰਨੀ ਤਰੱਕੀ ਹੋਊਗੀ ਸਾਡੇ ਪੁੱਤ ਦੀ?
ਨਾ ਸਰ, ਕਦੀ ਨਹੀਂ ਸੋਚਿਆ ਸੀ। ਹੁਣ ਸਾਨੂੰ ਪਤਾ ਲੱਗ ਗਿਆ ਵੀ ਹੁਣ ਸਾਡਾ ਬੇਟਾ ਵੀ ਬਹੁਤ ਤਰੱਕੀਆਂ 'ਚ ਮਾਲਕ ਨੇ ਕਰ ਦਿੱਤਾ। ਸਾਰੇ ਵੀ ਭੈਣ ਭਰਾ ਵੀ ਸਾਰੇ ਕਹਿੰਦੇ ਆ ਵੀ ਇਹ ਬਹੁਤ ਮਾਲਕ ਦੀ ਕਿਰਪਾ ਹੋ ਗਈ ਇਹਦੇ ਤੇ। ਹਾਂ,
ਤੇ ਮੈਨੂੰ ਇਸ ਬਚਪਨ ਦੀ ਗੱਲ ਸੁਣਾਓ ਕਿ ਜਿਵੇਂ ਪੰਜ ਭੈਣਾਂ ਦਾ ਇਕੱਲਾ ਇਕੱਲਾ ਭਰਾ ਵਾ, ਛੇਵਾਂ, ਠੀਕ ਹੈ, ਕੋਈ ਬਚਪਨ 'ਚ ਭੈਣਾਂ ਨਾਲ ਲੜਦਾ ਹੋਊਗਾ, ਸੁਭਾਅ ਕਿਸ ਤਰ੍ਹਾਂ ਦਾ ਸੀ ਏਕਮ ਦਾ, ਦਰਸ਼ਕਾਂ ਨੂੰ ਸਾਂਝਾ ਕਰ ਦਿਓ, ਕਿੰਨਾ ਕੁ ਭੈਣਾਂ ਨੂੰ ਪਿਆਰ ਕਰਦਾ ਸੀ ਇਹ?
ਸੁਭਾਅ ਬਹੁਤ ਇਹ ਹੈ, ਪਿਆਰ ਵੀ ਬਹੁਤ ਕਰਦਾ ਸੀ ਤੇ ਪਰ ਭੈਣਾਂ ਦੇ ਨਾਲ ਲੜਦਾ ਵੀ ਬਹੁਤ ਸੀ, ਕਿਉਂਕਿ ਭੈਣਾਂ ਨੂੰ ਇਹੋ ਹੀ ਆਂਦਾ ਸੀ ਵੀ ਮੈਨੂੰ ਨਾ ਬਾਹਰੋਂ ਕੋਈ ਗੱਲ ਨਹੀਂ ਸੁਣਨੀ ਚਾਹੀਦੀ ਤੇ ਲਾਮਾ ਨਹੀਂ ਮੈਨੂੰ ਆਉਣਾ ਚਾਹੀਦਾ, ਬਸ ਹੋਰ ਤੁਹਾਨੂੰ ਜਿਸ ਤਰ੍ਹਾਂ ਵੀ ਤੁਸੀਂ ਕਹੋ, ਪੜ੍ਹੋ ਲਿਖੋ, ਜੋ ਮਰਜ਼ੀ ਕਰੋ, ਬਸ ਤੁਹਾਡੇ ਬਾਰੇ ਮੈਨੂੰ ਇਹ ਨਹੀਂ ਸੁਣਨਾ ਚਾਹੀਦਾ ਵੀ ਤੁਹਾਡੀਆਂ ਭੈਣਾਂ ਆਪ ਆ।
ਲੜਦਾ ਵੀ, ਲਾਂਭਾ ਨਾ ਜਾਵੇ। ਬਿਲਕੁਲ। ਹੂੰ
ਬਹੁਤ ਇੱਜ਼ਤ ਰੱਖੀ ਮੇਰੀਆਂ ਧੀਆਂ ਨੇ।
ਤੇ ਮੈਨੂੰ ਇਸ ਭੈਣ ਜੀ, ਅਸੀਂ ਦੇਖਿਆ ਕਹਿੰਦੇ ਕ- ਕਬੱਡੀ ਜਿਹੜੀ ਖਿਡਾਰੀ ਕਬੱਡੀ ਕਰਦਾ ਵਾ, ਉਹਦੇ ਵਾਸਤੇ ਖੁਰਾਕ ਦੀ ਬੜੀ ਲੋੜ ਪੈਂਦੀ ਆ, ਕਹਿੰਦੇ ਬਦਾਮ ਵਗੈਰਾ ਦੇਸੀ ਘਿਓ ਖਾਣੇ ਪੈਂਦੇ ਆ। ਅਸੀਂ ਦੇਖਿਆ ਜਿਵੇਂ ਘਰ ਦੇ ਹਾਲਾਤ ਮਾੜੇ ਨੇ, ਜਿਵੇਂ ਤੁਸੀਂ ਕਿਹਾ ਸੀ ਇੱਕੋ ਕਮਰਾ ਸਾਡੇ ਕੋਲ ਹੁੰਦਾ ਸੀ, ਫਿਰ ਖੁਰਾਕ ਦਾ ਕਿਸ ਤਰ੍ਹਾਂ ਇੰਤਜ਼ਾਮ ਕਰਦੇ ਸੀ ਇਹਦੇ ਵਾਸਤੇ?
ਖੁਰਾਕ ਇਹਨੇ ਏਕਮ ਨੇ ਆਪ ਹੀ ਵਿਚਾਰੇ ਨੇ ਕੀਤੀ ਆ।
ਹੂੰ
ਅਸੀਂ ਤਾਂ ਬਸ ਚਾਹ ਦਾ ਦਿੰਦੇ ਹਾਂ ਇਹਨੂੰ, ਚਾਹ ਤੋਂ ਬਗੈਰ ਰਹਿੰਦਾ ਨਹੀਂ ਉਹ, ਭਾਵੇਂ ਇੰਨੀ ਪੀਵੇ ਸਰ ਹੱਲੇ ਵੀ।
ਅੱਛਾ, ਚਾਹ ਦਾ ਬਹੁਤ ਸ਼ੌਕੀਨ ਹੈ।
ਹਾਂ, ਚਾਹ ਦਾ ਬਹੁਤ ਸ਼ੌਕੀਨ ਆ। ਮੰਮਾ ਮੇਰਾ ਮੈਚ ਦਾ ਟਾਈਮ ਹੋ ਗਿਆ, ਛੇਤੀ ਚਾਹ ਧਰ।
ਹਾਂ
ਫਿਰ ਸਿਲੰਡਰ ਦੀ ਚਾਹ ਨਹੀਂ ਪੀਂਦਾ। ਫਿਰ ਇਹਨੇ ਕਹਿਣਾ ਮੈਨੂੰ ਚਾਹੇ ਦੂਜੇ ਚੁੱਲ੍ਹੇ ਤੇ ਬਣਾ ਕੇ, ਮੈਂ ਕਹਿਣਾ ਪੁੱਤ ਮੈਂ ਬਸ ਧੁੱਪ ਬੜੀ ਲੱਗੀ, ਖਲੋ ਜਾ, ਠਹਿਰ ਜਾ, ਕੋਠੇ ਤੇ ਇੱਥੇ ਅੱਗ ਨਹੀਂ ਬਾਲਦੇ ਅਸੀਂ ਵੀ ਕਮਰੇ ਕਾਲੇ ਹੁੰਦੇ ਹੁੰਦੇ।
ਹਾਂ, ਅੱਛਾ, ਕਾਲੇ ਹੋ ਜਾਂਦੇ, ਬਿਲਕੁਲ।
ਹਾਂ, ਚੱਲ ਤੂੰ ਬਣਾ ਕੇ ਲਿਆ ਛੇਤੀ ਆ। ਫਿਰ ਮੈਂ ਬਣਾਉਣੀ ਜ਼ਰੂਰ ਇਹਦੇ ਵਾਸਤੇ। ਹੁਣ ਮੈਂ ਇੱਕ ਦਿਨ ਦਹੀਂ ਹਾਂ ਚਾਹ ਬਣਾਈ, ਇਦਾਂ ਲੱਗ ਇਸ ਵਕਤ ਦੇ ਵੀ ਹੋਰ ਤਰ੍ਹਾਂ ਮਨ ਕਰਨ। ਮੇਰਾ ਮੁੰਡਾ ਤੇ ਚਾਹ ਤੋਂ ਬਗੈਰ ਰਹਿੰਦਾ ਨਹੀਂ ਹੁੰਦਾ। ਹੁਣ ਆਂਦਾ ਨਹੀਂ ਮੰਮੀ ਇੱਥੇ ਵਾਧੂ ਕੁਛ, ਬਹੁਤ ਕੁਛ ਹੈ ਇੱਥੇ।
ਹਾਂ ਹਾਂ। ਤੇ ਭੈਣ ਜੀ, ਕਿਸ ਤਰ੍ਹਾਂ ਦੇਖਦੇ ਹੋ ਕਿ ਸੋਚਿਆ ਸੀ ਵੀ ਜਿੱਥੇ ਕਦੀ ਪੜ੍ਹਾਈ ਵਿੱਚ ਕਦੀ ਇੱਕ ਟਰੋਫੀ ਜਾਂ ਕਦੀ ਮੈਡਲ ਤੱਕ ਨਹੀਂ ਲਿਆਂਦਾ ਸੀ ਏਕਮ ਨੇ, ਅੱਜ ਕਬੱਡੀ ਦੇ ਵਿੱਚ ਏਡੇ ਏਡੇ ਆਪ ਆਪ ਤੋਂ ਵੱਡੇ ਵੱਡੇ ਕੱਪ ਲਿਆਂਦੇ ਨੇ, ਮਾਂ-ਬਾਪ ਨੂੰ ਕਿੰਨੀ ਖੁਸ਼ੀ ਹੁੰਦੀ ਹੈ, ਭੈਣਾਂ ਨੂੰ ਕਿੰਨੀ ਖੁਸ਼ੀ ਹੁੰਦੀ ਹੈ ਇਸ ਚੀਜ਼ ਨਾਲ?
ਬਹੁਤ ਜ਼ਿਆਦੀ। ਭੈਣਾਂ ਦੀ ਵੀ ਨਹੀਂ ਖੁਸ਼ੀ ਸੰਭਾਲੀ ਜਾਂਦੀ ਤੇ ਨਾ ਹੀ ਸਾਡੇ ਕੋਲ ਸਾਰੇ ਸਾਰੇ ਰਿਸ਼ਤੇਦਾਰਾਂ ਦੀ ਵੀ ਨਹੀਂ ਸੰਭਾਲੀ ਜਾਂਦੀ, ਬਹੁਤ ਜ਼ਿਆਦੀ ਆ। ਆ ਵੀ ਬੈੱਡ ਵੀ ਗਿਫਟ ਕੀਤੇ।
ਵਾਹ ਜੀ ਵਾਹ।
ਹਾਂ, ਇਹ ਵੀ ਗਿਫਟ ਵੀਰ ਦੇ ਕੇ ਗਿਆ ਇੱਥੋਂ, ਛੇਹਰਟੇ ਦਾ ਖਣੀ ਵੀਰ, ਹਾਂ ਜਿਹੜਾ ਦੇ ਕੇ ਗਿਆ।
ਅੱਛਾ, ਠੀਕ ਹੈ।
ਹਾਂ।